ਪੰਥ ਦੇ ਮੌਜੂਦਾ ਨਾਜ਼ੁਕ ਹਾਲਾਤਾਂ ਨੂੰ ਮੁੱਖ ਰੱਖਦਿਆਂ ਬੰਦੀ ਸਿੰਘਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਰਿਹਾਈ ਦੇ ਲਈ ਮਿਤੀ ਉੱਨੀ ਅਗਸਤ ਦੋ ਹਜ਼ਾਰ ਚੌਵੀ ਨੂੰ ਬਾਬਾ ਬਕਾਲਾ ਸਾਹਿਬ ਵਿਖੇ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਰੱਖੀ ਗਈ ਪੰਥਕ ਇਕੱਤਰਤਾ 'ਚ ਜ਼ਰੂਰ ਪਹੁੰਚੋ ਜੀ। ਇਹ ਪੋਸਟਰ ਤੇ ਇਸ ਦੇ ਨਾਲ ਇਹ ਸੰਦੇਸ਼ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਗਿਆ, ਜਿਸ ਬਾਰੇ ਅਸੀਂ ਉਹਨਾਂ ਦੇ ਪਿਤਾ ਤਰਸੇਮ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਸ ਬਾਬਤ ਹੋਰ ਜਾਣਕਾਰੀ ਸਾਂਝੀ ਕੀਤੀ।
ਇਹੋ ਹੀ ਹੈ ਕਿ ਉਹ ਉੱਥੇ ਇਕੱਤਰਤਾ ਕਰ ਰਹੇ ਹਾਂ ਅਸੀਂ ਤੇ ਸਾਰੀਆਂ ਸਿੱਖ ਸੰਗਤਾਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਪਹੁੰਚਣ।
ਇਸ ਬਾਰੇ ਅੰਮ੍ਰਿਤਪਾਲ ਸਿੰਘ ਵੱਲੋਂ ਗੱਲ ਸ਼ੁਰੂ ਕੀਤੀ ਗਈ ਸੀ ਕਿ ਇਕੱਤਰਤਾ ਕਰਨੀ ਇਸ ਤਰ੍ਹਾਂ ਦੀ?
ਨਹੀਂ, ਅਸੀਂ ਸਾਰੀ ਉਹਨਾਂ ਦੀ ਜਿਹੜੇ ਉਹਨਾਂ ਵੱਲੋਂ ਵੀ ਉਹਨਾਂ ਦੀ ਸਲਾਹ ਨਾਲ ਹੀ ਬਾਕੀ ਸਾਰੀ ਟੀਮ ਜਿਹੜੀ ਹੈ ਸਾਰੇ ਸੋਚ ਵਿਚਾਰ ਕਰਕੇ ਉਸ ਟਾਈਮ ਤੇ ਸਾਰੀਆਂ ਉੱਥੇ ਬਹੁਤ ਵੱਡਾ ਮੇ- ਹੁੰਦਾ ਮੇਲਾ, ਇਤਿਹਾਸਕ ਸਥਾਨ ਤੇ ਉੱਥੇ ਅਸੀਂ ਵੀ।
ਹਾਂਜੀ ਜੀ। ਤੇ ਇਸ ਬਾਰੇ ਅੰਮ੍ਰਿਤਪਾਲ ਸਿੰਘ ਨਾਲ ਗੱਲ ਹੋਈ ਸੀ ਤੁਹਾਡੀ?
ਹਾਂਜੀ, ਅੰਮ੍ਰਿਤਪਾਲ ਦੇ ਨਾਲ ਉਹ ਗੱਲ ਹੁੰਦੀ ਹੈ ਸਾਡੀ, ਜਦੋਂ ਜਦੋਂ ਦਾ ਫੋਨ ਆਉਂਦਾ ਉਹਨਾਂ ਤੋਂ ਰਾਏ ਲਈ ਅਸੀਂ।
ਤੁਹਾਨੂੰ ਲੱਗਦਾ ਇਸ ਇਕੱਤਰਤਾ 'ਚ ਕੁਝ ਐਲਾਨ ਵੀ ਕੀਤਾ ਜਾ ਸਕਦਾ ਹੈ?
ਨਹੀਂ, ਐਲਾਨ ਉਹ ਪੰਥ ਦੇ ਵਿੱਚ ਕੁਛ ਅਸੀਂ ਮਤੇ ਰੱਖਾਂਗੇ।
ਤੇ ਜਿਸ ਤਰੀਕੇ ਨਾਲ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੇ ਕਿਹਾ ਸੀ ਕਿ ਸਿਆਸੀ ਪਾਰਟੀ ਬਣਾਉਣੀ ਚਾਹੀਦੀ ਹੈ, ਉਸ ਨੂੰ ਲੈ ਕੇ
ਨਹੀਂ ਨਹੀਂ ਨਹੀਂ, ਉਹ ਉਹ ਜਿਹਾ ਉਹ ਜਿਹਾ ਕੋਈ ਐਲਾਨ ਨਹੀਂ ਹੋਊਗਾ, ਇਦਾਂ ਦਾ ਤੇ ਕੋਈ ਨਹੀਂ ਅਜੇ ਫਿਲਹਾਲ।
ਹੂੰ ਕੁਝ ਮਤੇ ਰੱਖੇ ਜਾ ਸਕਦੇ ਨੇ, ਕੋਈ ਹੋਰ ਵੱਡੇ ਐਲਾਨ?
ਹਾਂਜੀ, ਅਜੇ ਉਹਦੇ ਉਹ- ਉਹਨਾਂ ਦੇ ਵਾਸਤੇ ਸੋਚ ਵਿਚਾਰ ਕਰ ਰਹੇ ਹਾਂ, ਬਾਕੀ ਅਜੇ
ਤੇ ਇਸ ਵਿੱਚ ਕੌਣ-ਕੌਣ ਪਹੁੰਚੇਗਾ?
ਕਿਹੜੇ
ਜੋ ਤਸਵੀਰਾਂ ਸਾਨੂੰ ਨਜ਼ਰ ਆ ਰਹੀਆਂ ਨੇ ਸਰਬਜੀਤ ਸਿੰਘ ਖਾਲਸਾ ਤੇ ਹੋਰ ਇਸ ਤੋਂ ਇਲਾਵਾ ਹੋਰ ਕਿਹੜੀਆਂ ਸ਼ਖਸੀਅਤਾਂ ਇਸ ਇਕੱਤਰਤਾ 'ਚ ਪਹੁੰਚਣਗੀਆਂ, ਕਿੰਨਾ ਦੀ ਉਮੀਦ ਹੈ?
ਨਹੀਂ, ਅਸੀਂ ਹੁਣ ਸਾਰਿਆਂ ਨੂੰ ਮੇਨ ਸਿੱਖ ਜਥੇਬੰਦੀਆਂ ਨੂੰ ਸਾਰਿਆਂ ਨੂੰ ਸੱਦਾ ਪੱਤਰ ਦੇਵਾਂਗੇ। ਉਹਨੂੰ ਬਾਅਦ ਚ ਕੌਣ ਕੌਣ ਆਉਂਦਾ ਇਹ ਤੇ ਉਹਨੂੰ ਬਾਅਦ ਚ ਹੀ।
ਖਡੂਰ ਸਾਹਿਬ ਤੋਂ ਸਾਂਸਦ ਤੇ ਖਾਲਿਸਤਾਨ ਸਮਰਥਕ ਅੰਮ੍ਰਿਤਪਾਲ ਸਿੰਘ ਨੇ ਦੂਜੇ ਪਾਸੇ ਐਨਐਸਏ ਦੀ ਮਿਆਦ ਵਧਾਏ ਜਾਣ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਪਾਈ ਹੈ, ਇਸ ਨੂੰ ਚੁਣੌਤੀ ਦਿੱਤੀ ਹੈ। ਅਦਾਲਤ ਨੇ ਇਸ ਮਾਮਲੇ 'ਚ ਕੇਂਦਰ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਬੁੱਧਵਾਰ ਨੂੰ ਇਸ ਮਾਮਲੇ ਤੇ ਸੁਣਵਾਈ ਹੋਈ, ਹੁਣ ਅਗਲੀ ਸੁਣਵਾਈ ਅਠਾਈ ਅਗਸਤ ਨੂੰ ਹੈ। ਪਰ ਇਸ ਸੁਣਵਾਈ ਤੋਂ ਪਹਿਲਾਂ ਹੀ ਉੱਨੀ ਅਗਸਤ ਨੂੰ ਹੋਣ ਵਾਲੀ ਇਸ ਇਕੱਤਰਤਾ 'ਚ ਵੇਖਣਾ ਹੋਵੇਗਾ ਕੀ ਕੁਝ ਐਲਾਨ ਹੁੰਦੇ ਨੇ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.